ਕਦੇ ਕਦੇ ਦਿਲ ਕਰਦਾ ਢਿੱਲੋਂ ਮਟਿਆਰ ਦੀ ਟੈਂਕੀ ਫੁੱਲ ਕਰਾਵਾਂ, ਰੋਕ ਟੋਕ ਨਾ ਜੇ ਹੋਵੇ ਕੋਈ, ਬਠਿੰਡੇ ਤੋਂ ਸਿੱਧਾ
ਤੁਹਾਨੂੰ ਪਤਾ ਹੀ ਹੈ ਵੀ ਕਿਹੜਾ ਬੰਦਾ ਮਿਲਦਾ ਹੁੰਦਾ। ਆ ਗਈ ਚਾਹ
ਦੀ ਦੁਕਾਨ ਤੇ ਬਦਾਮਾਂ, ਚੱਲ ਦੀ ਦੁਕਾਨ ਤੇ
ਲਾਹੌਰ ਨੂੰ ਜਾਵਾਂ।
ਭੁੱਖਾ ਬਦਾਮੇ ਭੁੱਖਾ।
ਬਦਾਮਾਂ।
ਲਓ ਜੀ, ਟੈਂਟ ਟੁੰਟ ਸਜੇ ਹੋਏ ਆ ਪੂਰੇ ਘੁਮੱਕੜੀ ਮੀਟਿੰਗ ਤੇ।
ਤੇ ਜਿਹੜੇ ਘੁਮੱਕੜ ਵੀਰਾਂ ਨੇ, ਜਿਨ੍ਹਾਂ ਜਿਨ੍ਹਾਂ ਨੇ ਖਾਣਾ ਖਾ ਲਿਆ, ਉਹ ਪਲੀਜ਼ ਸਟੇਜ ਦੇ ਕੋਲ ਆ ਜਾਓ ਜੀ।
ਦੇਖਦੇ ਆਪਾਂ ਫਿਰ ਪਹਿਲਾਂ ਖਾਣਾ ਖੁਣਾ ਖਾ ਲਈਏ, ਫਿਰ ਦਿਖਾਉਣੇ ਤੁਹਾਨੂੰ।
ਤੇ ਕੁਝ ਕੁ ਦਾ ਸਾਥੀ ਜਾਣਦੇ ਨੇ, ਬਾਕੀ ਅਣਜਾਣ ਨੇ ਤੇ ਜਿਹੜੇ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਗੁਰਸੇਵਕ ਸਿੰਘ, ਪਿੰਡ ਸੂਰਤੀਆ।
ਤੇ ਇਸ ਲਈ ਉਹਨੇ ਕੱਟ ਕੱਟ ਕੇ, ਤੁਸੀਂ ਦੇਖੋ ਵਿੱਚ ਵੀ ਪਾਣੀ ਨੂੰ ਨਾ ਕੱਟ ਕੱਟ ਕੇ ਨਿਸ਼ਾਨ ਬਣਾਏ ਆ।
ਇਹ ਕਹਿੰਦੇ ਨੇ ਲੋਕ ਇੱਥੇ, ਕਹਿੰਦੇ ਨੇ ਜਿਹੜਾ ਰਸਤਾ ਹੈ ਸਾਰਾ ਭਰ ਜਾਂਦਾ ਕਹਿੰਦੇ ਜਦੋਂ ਬਰਸਾਤਾਂ ਦੇ ਵਿੱਚ ਵੀ ਸਾਨੂੰ ਇੱਥੇ।
ਹਾਂਜੀ ਹਾਂ।
ਜਗਦੀਪ ਸਿੰਘ ਢਿੱਲੋਂ ਜੀ ਦਾ ਬਹੁਤ ਧੰਨਵਾਦ ਕਰਦੇ, ਸਾਡੇ ਨਿਮਾਣੇ ਜਿਹੇ ਸੱਦੇ ਤੇ ਇੱਥੇ ਕਵਿਤਾ ਸੁਣਾਉਣ ਪਹੁੰਚੇ ਆ।
ਆਹਾ, ਕੀ ਬਾਤ। ਅੱਧੀ ਰਾਤ, ਅੱਧੀ ਰਾਤ ਪਹਿਰ ਦੇ ਤੜਕੇ,
ਵਾਹ।
ਵਾਹ ਜੀ ਵਾਹ, ਵਾਹ ਜੀ
ਅੱਖੀਆਂ ਵਿੱਚ ਉਨੀਂਦਾ ਰੜਕੇ।
ਵਾਹ ਜੀ, ਕਿਆ ਬਾਤ, ਕਿਆ ਬਾਤ।
ਵਾਹ।
ਚੋਲਾ ਸਾਹਿਬ ਅਸਲ ਸਹੀ ਤੇ ਵਾਹਵਾ ਕਰਦੇ ਨਾ। ਅੱਧੀ ਰਾਤ ਪਹਿਰ ਦੇ ਤੜਕੇ, ਅੱਖੀਆਂ ਵਿੱਚ ਉਨੀਂਦਾ ਰੜਕੇ, ਤੇਰੀ ਧੂੜ ਵੀ ਸੁਰਮੇ ਵਰਗੀ।
ਦੇ ਤੜਕੇ ਅੱਖੀਆਂ ਵਿੱਚ ਨੀਂਦਾਂ ਰੜਕੇ।
ਵਾਹ।
ਓਏ ਹੋਏ ਹੋਏ, ਕਿਆ ਬਾਤ।
ਤੇਰੀ ਚੋਲਾ ਸਾਹਿਬ,
ਹਾਂ, ਤੇਰੀ ਧੂੜ ਵੀ ਸੁਰਮੇ
ਹੁਣ ਵੀ
ਤੇਰੀ
ਵਰਗੀ।
ਸੁਰਮੇ ਵਰਗੀ, ਜਿਹੜੀ ਮਿੱਟੀ ਉੱਡਦੀ ਉਹ ਵੀ ਸੁਰਮੇ ਵਰਗੀ ਹੈ।
ਧੂੜ ਵੀ ਸੁਰਮੇ ਵਰਗੀ, ਸੱਜਣਾ ਦੇ ਪਿੰਡ ਜਾਂਦੀ ਸੜਕੇ।
ਸੜਕੇ, ਓਏ ਹੋਏ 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 ਹੋਏ।
ਤਿੰਨ ਲੈ ਕੇ ਜਾ ਯਾਰ, ਹੋਰ ਲਿਆਵਾਂਗੇ ਆਪਾਂ ਯਾਰ। ਰੂਹ ਖੁਸ਼ ਹੋਣੀ ਚਾਹੀਦੀ ਬੰਦੇ ਦੀ ਯਾਰ, ਫਾਇਦਾ ਕੀ।
ਪੂਰਾ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Traveler Sukhdeepdhillon YouTube channel ਅਤੇ ਫੇਸਬੁੱਕ ਪੇਜ। ਤੇ ਆਪਾਂ ਬਠਿੰਡਾ ਦੇ ਰੋਜ਼ ਗਾਰਡਨ ਦੇ ਸਾਹਮਣੇ ਜਿੱਥੇ ਆਪਣੀ ਲੋਕੇਸ਼ਨ ਹੁੰਦੀ ਹੈ, ਉੱਥੇ ਪਵਨ ਸ਼ਰਮਾ ਜੀ ਤੇ ਤੁਹਾਡੇ ਸਾਹਮਣੇ ਸੁਖਦੀਪ ਸਿੰਘ Traveler Sukhdeep Dhillon ਦੋਨੋਂ ਰੈਡੀ ਹੈ ਤੇ ਰੈਡੀ ਹੈਗੇ ਹੈ ਪੰਜਵੀਂ ਘੁਮੱਕੜੀ ਮੀਟਿੰਗ ਜਿਹੜੀ ਕੂਕਾਨੇਤ ਦੇ ਜੰਗਲਾਂ ਦੇ ਵਿੱਚ ਹੋ ਰਹੀ ਹੈ। ਉੱਥੋਂ ਜਾਣ ਲਈ ਅਸੀਂ 5 ਵਜੇ ਬਠਿੰਡਾ ਤੋਂ ਚਾਲੇ ਪਾਉਣ ਲੱਗੇ ਹਾਂ। ਫਰੀਦਕੋਟ ਮਿਲਣਗੇ ਆਪਾਂ ਨੂੰ ਗੈਵੀ ਚੌਹਾਨ ਤੇ ਜੀਰੇ ਆਪਾਂ ਉੱਥੇ ਉਸੇ ਟਿਕਾਣੇ ਤੇ ਹਰਚਰਨ ਚੋਹਲਾ ਜੀ ਦੀ ਦੁਕਾਨ ਤੇ ਚਾਹ ਪੀਵਾਂਗੇ।
ਚਾਹ ਪੀਵਾਂਗੇ ਜੀ, ਬਿਲਕੁਲ।
ਉਦੋਂ ਅੱਗੇ ਮਿਲੂਗਾ ਪਵਨ ਬਾਂਸਲ ਤੇ ਉਦੋਂ ਅੱਗੇ ਦੋਸਤ ਮਿੱਤਰ ਇਸੇ ਤਰ੍ਹਾਂ ਮਿਲਦੇ ਜਾਣਗੇ ਤੇ ਫਿਰ ਪਹੁੰਚ ਜਾਵਾਂਗੇ ਆਪਾਂ ਕੂਕਾਨੇਤ ਦੇ ਜੰਗਲਾਂ 'ਚ ਤੇ ਬੱਲੇ ਬੱਲੇ ਹੋ ਜੂ।
ਤੇ ਕਾਰਵਾਂ ਬਣਦਾ ਜਾਊਗਾ।
200-250 ਬੰਦਾ ਅੱਜ ਉੱਥੇ ਇੱਕ ਸਾਰੇ ਘੁਮੱਕੜ ਘੁੰਮਣ ਫਿਰਨ ਦੇ ਸ਼ੌਕੀਨ, ਯਾਨੀ ਕਿ ਜ਼ਿੰਦਗੀ ਜਿਉਣ ਦੇ ਸ਼ੌਕੀਨ ਬੰਦੇ ਉੱਥੇ ਇਕੱਠੇ ਹੋਣਗੇ ਤੇ ਇੱਕ ਦੂਜੇ ਨਾਲ ਵਿਚਾਰ ਸਾਂਝੇ ਕਰਨਗੇ ਤੇ ਆਪੋ ਫਿਰ ਅੱਗੇ ਤੁਹਾਨੂੰ ਮਿਲਾਂਗੇ ਦੋਸਤੋ।
ਕੀ
ਆਓ ਫਿਰ ਚੱਲੀਏ।
ਲਓ ਵੀ ਦੋਸਤੋ, ਸੂਰਜ ਆਪਾਂ ਨਮਸਕਾਰ ਆਪਾਂ ਕਰ ਰਹੇ ਹਾਂ। ਬਹੁਤ ਸੋਹਣਾ ਵਿਊ, ਕਿਆ ਬਾਤ ਹੈ। ਉਹ ਕਿੱਕਰਾਂ ਦੇ ਵਿੱਚ ਦੀ ਦੀਂਦਾ ਹੋਇਆ ਸੂਰਜ।
ਉਹ ਆ ਬੱਚੇ ਨੇ ਪੰਗਾ ਡਾ ਲੈਂਦਾ ਹੁੰਦਾ ਵੀ ਜਦੋਂ ਮੈਂ ਬੋਲਦਾ ਤੂੰ ਚੁੱਪ ਕਰ ਜਾ। ਆਦਤ ਤੋਂ ਮਜਬੂਰ ਆ ਇਹ ਬੰਦਾ।
ਫਰੀਦਕੋਟ ਤੁਹਾਨੂੰ ਪਤਾ ਹੀ ਹੈ ਵੀ ਕਿਹੜਾ ਬੰਦਾ ਮਿਲਦਾ ਹੁੰਦਾ। ਆ ਗਏ ਵੀ ਚੌਹਾਨ ਤੋਂ ਜਾਣਦੇ ਹੋਵੋਗੇ, ਤੇ ਸ਼ਰਮਾ ਜੀ ਮੇਰੇ ਨਾਲ ਹੀ ਆਏ ਆ ਬਠਿੰਡੇ ਤੋਂ। ਤੇ ਗਏ ਵੀ ਚੌਹਾਨ ਨੇ ਇੱਕ ਬਹੁਤ ਮਾੜੀ ਗੱਲ ਕੀਤੀ ਵੀ ਆ ਚਾਹ ਲਾ ਬਾਬਾ ਵੀ ਭਜਾਤਾ ਅੱਜ, ਤੇ ਘਰੋਂ ਤਾਂ ਡੋਲੂ ਕੀ ਲੈ ਕੇ ਆਉਣਾ ਸੀਗਾ। ਤੇ ਹੁਣ ਉਧਰ
ਠੰਡਾ ਚਾਹ ਰਸਤੇ 'ਚ ਆਪਾਂ ਤੁਹਾਨੂੰ ਬਦਾਨੇ ਨਾਲ ਚਾਹ ਪਿਆਵਾਂਗੇ।
ਨਹੀਂ ਨਹੀਂ ਚਾਹ ਉੱਥੇ ਤਾਂ ਹੁਣ ਤੂੰ ਓਕੇ।
ਐ ਮਠਿਆਈ ਦੀ ਦੁਕਾਨ ਤੇ ਤੁਹਾਨੂੰ ਲੈ ਜਾਣਾ ਮੈਂ, ਜਿਹੜਾ ਚੀਜ਼ ਤੁਸੀਂ ਚੱਕ ਸਕਦੇ ਆ ਉਹ ਚੱਕ ਸਕਦੇ ਆ, ਪੀ ਸਕਦੇ ਆ, ਜੇ ਨਾਲ ਲਿਜਾਣੀ ਨਾਲ ਵੀ ਲਿਜਾ ਸਕਦੇ ਆ।
ਵਾਹ ਵਾਹ। ਤੇ ਚੋਲੇ ਨੂੰ ਫੋਨ ਕਰਦੇ।
ਫਿਰ ਦੂਜੀ ਵੱਡੀ ਗੱਲ ਆ, ਸਭ ਤੋਂ ਵੱਡਾ ਫਾਇਦਾ 1 ਰੁਪਈਆ ਵੀ ਤੁਹਾਨੂੰ ਦੇਣਾ ਨਹੀਂ ਪੈਣਾਗਾ।
ਹਾਂ ਅੱਛਾ,
ਵਾਹ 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 ਵਾਹ।
ਇਹਨੂੰ ਵਧੀਆ ਸਹੂਲਤ ਤੁਹਾਡੇ ਵਾਸਤੇ ਕੀ ਹੋ ਸਕਦੀ ਹੈ?
ਇਹ ਉਹ ਹੁੰਦੇ ਜਿਹੜੇ ਦੂਜੇ ਵਿਆਹ 'ਚ ਵੀ ਨੰਬਰ ਬਣਾਏ ਜਾਂਦੇ ਆ। ਕਹਿੰਦੇ ਹੈ
ਦੇਖੋ ਜੀ, ਮੈਂ ਤੁਹਾਨੂੰ ਬੰਦਾ ਮਿਲਾਉਂਗਾ, ਮੇਰਾ ਬਹੁਤ ਖਾਸ ਮਿੱਤਰ ਹੈ, ਤੁਸੀਂ ਕਦੇ ਨਹੀਂ ਮਿਲੇ ਉਹਨੂੰ, ਉਹਦੀ ਦੁਕਾਨ ਤੇ ਜਾਵਾਂਗੇ।
ਓਏ ਹੋਏ ਹੋਏ, ਮੈਂ ਚੋਲਾ ਸਾਹਿਬ ਨੂੰ ਹੁਣੇ ਫੋਨ ਕਰ ਦੇਣਾ ਵੀ ਭਾਈ ਪਹਿਲੇ ਹੀ ਫੋਨ ਕਰਦਾ ਵੀ ਦੁਕਾਨ ਤੇ ਵੰਡ ਦੇਣਾ, ਖੜੇ ਨਾ ਚੜ੍ਹਦੇ ਉਹਨੂੰ।
ਲਓ ਜੀ, ਆ ਖੜੇ ਆਪਣੇ ਬਾਈਕ। ਕਹਿੰਦੇ ਇਹ ਜਾਣਦੇ ਹੋਏ ਕਿ ਕੁਝ ਸ਼ੋਖ ਜਿਹੇ ਰੰਗਾਂ ਦਾ ਹੀ ਨਾਂ ਤਸਵੀਰਾਂ ਹੈ, ਜਦ ਹਟ ਗਏ ਅਸੀਂ ਇਸ਼ਕੇ ਦੀ ਤੇ ਮੁੱਲ ਕਰ ਬੈਠੇ ਤਸਵੀਰਾਂ ਦਾ। ਆਹ ਸਾਡੇ ਸੋਹਣੇ ਬਾਈਕ ਆ। ਚਲੋ ਵੀ ਦੋਸਤੋ, ਮਿਲਦੇ ਆ ਫਿਰ ਅੱਗੇ ਚੋਲੇ ਦੀ ਦੁਕਾਨ।
ਲੱਖ ਥੋੜਾ। ਬੱਲੇ, ਆਹ ਦੇਖ ਲੈ, ਚੋਲੇ ਦੀ ਦੁਕਾਨ ਤੇ ਬਦਾਨਾ ਖਾਣ ਦੀ ਇੰਨੀ ਖੁਸ਼ੀ ਹੈ ਨਾ ਲੋਕਾਂ ਨੂੰ। ਇੱਕ ਮੱਕੜੀ ਮੀਟਿੰਗ ਤੇ ਜਾਣ ਤੋਂ ਪਹਿਲਾਂ ਰਸਤੇ 'ਚ ਭੰਗੜੇ ਪਾਉਂਦੇ ਹੋਏ Biker ਗੈਵੀ ਚੌਹਾਨ ਤੇ ਪਵਨ ਸ਼ਰਮਾ ਜੀ। ਲਓ ਜੀ, ਤੁਸੀਂ ਦੇਖ ਰਹੇ ਹੋ ਗਿੱਲ ਸਵੀਟਸ, ਹਰਚਰਨ ਚੋਲਾ ਜੀ ਦੀ ਸਵੀਟਸ ਹਾਊਸ, ਤੇ ਜਿੱਥੇ ਸਾਡਾ ਇਹ ਟਿਕਾਣਾ ਹੁੰਦਾ ਚਾਹ ਪੀਣ ਦਾ। ਜੀਰੇ ਆਪਾਂ ਚਾਹ ਪੀ ਰਹੇ ਹਾਂ ਤੇ ਨਾਲ ਹੀ ਸਾਡਾ ਆੜੀ ਇੱਕ ਤਰਸੇਮ ਸਫਰੀ ਲੰਬੇ ਟੂਰਾਂ ਤੇ ਨਿਕਲਿਆ ਹੋਇਆ, ਤੇ ਹਰਚਰਨ ਚੋਲਾ ਵੀ ਘੁਮੱਕੜ ਮੀਟਿੰਗ ਤੋਂ ਪਹਿਲਾਂ ਹੀ ਭੱਜ ਗਿਆ ਸੀ, ਪਰ ਅਸੀਂ ਐਂ ਨਹੀਂ ਖਹਿੜਾ ਛੱਡਦੇ, ਉਹ ਚਾਹ ਪੀ ਕੇ ਜਾਵਾਂਗੇ।
ਕਹਿੰਦੇ ਸੀ ਉਹ ਸੀ ਫਿਰ ਅੱਗੇ ਜਾ
ਇੱਕ ਇੱਥੇ ਲਾਈਨ
ਨਹੀਂ, ਇੱਕ ਆ ਹੋ ਗਿਆ ਆਪਣਾ, ਇੱਕ ਆਹ ਚੀਜ਼ ਹੋ ਗਈ, ਇੱਕ ਆਹ ਚੀਜ਼ ਹੋ ਗਈ।
ਇੱਕ ਇੱਥੇ,
ਹਾਂ,
ਠੀਕ ਆ, ਇੱਕ ਲਾਈਟ ਦਾ ਹੋ ਗਿਆ।
ਲੋ ਵੀ ਸਾਥੀਓ, ਸਾਰੇ ਰੈਡੀ ਆ ਤੇ ਇਧਰੋਂ ਆਪਾਂ ਖੜੇ ਆ ਧਰਮਕੋਟ ਦਰਿਆ ਦੇ ਕੰਢੇ ਤੇ, ਪੰਜਵੀਂ ਘੁਮੱਕੜੀ ਮੀਟਿੰਗ। ਹਾਂਜੀ, ਆ ਬਾਈ ਆਪਣੇ ਨਵੇਂ ਮਿਲੇ ਆ। ਕੀ ਨਾਮ ਹੈ ਜੀ?
ਸੁਖਵਿੰਦਰ ਜੀ।
ਸੁਖਵਿੰਦਰ, ਤੁਸੀਂ ਵੀ ਇੱਥੇ ਬਾਘੇ ਪੁਰਾਣਾ ਕਿੱਥੋਂ?
ਮੈਂ ਬਠਿੰਡਾ ਜੀ। ਮੇਰੇ ਨਾਲ ਹੀ ਹੈ।
ਬਠਿੰਡੇ ਤੋਂ?
ਸਿਵੀਆਂ ਬਠਿੰਡਾ।
ਮੇਰੇ ਨਾਲ ਹੀ ਆਏ।
ਅੱਛਾ, ਉਹ ਬੰਦਾ ਤਾਂ ਮੈਂ ਵੇਖਿਆ ਨਹੀਂ ਯਾਰ, ਬੇਅੰਤ ਆ।
ਹਾਂਜੀ ਹਾਂਜੀ, ਮੈਂ ਵੀ ਆਖਿਆ ਮੈਨੂੰ ਤੁਸੀਂ ਉਹ ਹੀ ਨਹੀਂ ਕੀਤਾ ਜੀ।
ਸੌਰੀ ਯਾਰ ਬਾਈ, ਮੈਂ ਪਹਿਚਾਣਿਆ ਨਹੀਂ। ਹਾਂ ਯਾਰ, ਪ੍ਰਮਾਤਮਾ, ਮੈਂ ਪਹਿਚਾਣਿਆ ਨਹੀਂ ਤੈਨੂੰ ਬਾਈ।
ਚਲੋ
ਤੇ ਤੂੰ ਬਾਈਕ 'ਚ ਪਾਰਟੀ ਨਹੀਂ ਨਾ ਕੀਤੀ ਤਾਂ ਤੇਰੀ ਪਹਿਚਾਣ ਨਹੀਂ ਆਈ। ਕਿਉਂ ਵੀ ਨਵੇਂ ਬਾਈਕ ਦੀ ਪਾਰਟੀ ਨਹੀਂ ਕੀਤੀ ਤਾਂ ਹੀ ਨਾ ਪਹਿਚਾਣ ਆਈ।
ਉਹੀ ਕਰਨ ਆਇਆ ਮੈਂ ਇੰਨੀ ਦੂਰ, ਮੈਂ ਉਹੀ ਕਰਨ ਆਇਆ ਜੀ।
ਓਕੇ ਓਕੇ, ਠੀਕ ਹੈ, ਬਹੁਤ ਵਧੀਆ। ਵਧਾਈਆਂ ਬਾਈ ਤੈਨੂੰ। ਨਵਾਂ ਕਿੱਥੇ ਬਾਈਕ ਆਹ?
ਹਾਂਜੀ ਹਾਂਜੀ ਹਾਂਜੀ
ਆਹ ਭਰਾ ਨੇ ਆਪਣੇ ਨੇ ਬੇਅੰਤ ਸਿਵੀਆਂ ਬਠਿੰਡਾ, ਨਵਾਂ ਬਾਈਕ ਮਟਿਓਰ 350 ਲਿਆ ਤੇ ਬਹੁਤ ਬਹੁਤ ਮੁਬਾਰਕਾਂ। ਤੇ ਪਾਰਟੀ ਕਹਿੰਦਾ ਮੈਂ ਪੰਜਵੀਂ ਘੁਮੱਕੜੀ ਮੀਟਿੰਗ ਦੇ ਵਿੱਚ ਟੈਂਟ 'ਚ ਬਹਿ ਕੇ ਕਰੂੰਗਾ।
ਫੇਰ ਫੇਰ ਕਹਿੰਦਾ
ਠੀਕ ਹੈ ਬਾਈ, ਕਿਵੇਂ ਰਿਹਾ ਫਿਰ ਐਕਸਪੀਰੀਅੰਸ? ਵਧੀਆ ਰਿਹਾ?
ਹਾਂਜੀ ਹਾਂਜੀ, ਹਜੇ ਤੱਕ ਤਾਂ ਵਧੀਆ ਜੀ।
ਹਾਂ ਬਈ, ਵਧੀਆ ਰਹੂਗਾ ਬਾਈ। ਤੇ ਇਧਰੋਂ ਆਹ ਸਾਥੀ ਇੱਕ ਰਾਵ ਰੌਲਾ ਜਿਹਾ ਪਾਈ ਜਾਂਦੇ, ਪਤਾ ਨਹੀਂ ਕੀ ਕਰ ਰਹੇ ਆ ਇਹ।
ਉਹ ਆਪਾਂ Dholbaha dam ਜਾਣਾ ਪਹਿਲਾਂ, ਉੱਥੇ ਢੋਲ ਵਜਾਉਣਾ ਜਾ ਕੇ।
ਹਾਂ ਹਾਂ, ਢੋਲ ਤਾਂ ਹੈ ਨਹੀਂ ਆਪਣੇ ਕੋਲੇ।
ਢੋਲ ਉੱਥੇ ਹੀ ਆ।
ਅੱਛਾ, ਉੱਥੇ ਪਹਿਲਾਂ ਹੀ।
ਉੱਥੇ ਬਲੌਗਰ ਕੁੱਟਨੇ ਸਾਰੇ।
ਲੋ ਵੀ, ਆਹ ਬੈਠਾ ਹੈ ਆਪਣਾ ਜਥਾ, ਬਠਿੰਡਾ, ਫਰੀਦਕੋਟ, ਕੋਟਕਪੂਰਾ ਤੇ ਲੰਬੀ ਵਾਲੇ ਸਾਥੀ ਹੈ ਤੇ ਰਾਹ 'ਚ ਲੰਗਰ ਪਾਨ ਕਰ ਰਹੇ ਨੇ। ਤੇ ਆਪਣਾ ਨੇੜੇ ਹੀ ਜਿਹੜਾ ਆਪਣਾ
ਨਿੰਗਾ ਤੋਂ ਨਾ ਜੁੱਤੀਆਂ ਪਵਾ ਦੇ।
ਇੱਥੋਂ ਆਪਣਾ ਜਿਹੜਾ ਹੈਗਾ ਘੁਮੱਕੜੀ ਵਾਲਾ, ਘੁਮੱਕੜੀ ਮੀਟਿੰਗ ਦਾ ਜਿਹੜਾ ਹੈਗਾ ਉਹ ਲੋਕੇਸ਼ਨ ਨੇੜੇ ਰਹਿ ਗਈ ਹੈ। ਤੇ ਇੱਥੇ ਗੈਵੀ ਨੂੰ ਥੋੜ੍ਹੀ ਜਿਹੀ ਭੁੱਖ ਜ਼ਿਆਦਾ ਲੱਗਦੀ ਹੈ ਤੇ ਬਸ ਇਹ ਰੋਣ ਲੱਗ ਗਿਆ, ਫਿਰ ਸਾਨੂੰ ਖੜ੍ਹਨਾ ਪਿਆ। ਤੇ ਪਤਾ ਨਹੀਂ ਕੀ ਚੱਕਰ ਹੈ। ਮੈਂ ਇਹ ਨੋਟ ਕੀਤਾ ਗਿਆ ਵੀ ਤੈਨੂੰ ਪਹਿਲਾਂ ਵੀ ਕਿਹਾ ਤੈਨੂੰ ਭੁੱਖ ਬਹੁਤ ਲੱਗਦੀ ਹੈ ਨਾ, ਕੀ ਚੱਕਰ ਹੈ?
ਮੈਂ ਥੋੜਾ ਥੋੜਾ ਕਰਕੇ ਖਾਣਾ ਨਾ, ਤਾਂ ਕਰਕੇ।
ਓਕੇ, ਤੇ ਅਸੀਂ ਭੁੱਖਿਆਂ ਖਾਂਦੇ, ਅਸੀਂ ਭੁੱਖਿਆਂ ਖਾਂਦੇ।
ਹੈ ਤੂੰ ਵੀ ਭੁੱਖਿਆ ਹਲਕਿਆ।
ਉੱਥੇ ਤਾਂ ਕਮਲੇ, ਉੱਥੇ ਜੀਰੇ ਭਰਾ ਲੈਣਾ ਝੋਲਾ ਬਰਫੀ ਬੁਰਫੀ ਰਾਜ ਖਾਈ ਜਾਂਦੇ।
ਤੇ
ਉੱਥੇ ਕਹਿਣ ਤਾਂ ਲੱਗੇ ਸੀ ਅਸੀਂ, ਪਰ ਉਹ ਪਹਿਲੀ ਵਾਰੀ ਲੈ ਗਏ ਅਸੀਂ, ਖਰਾਬ ਹੀ ਹੋ ਗਈ।
ਇਧਰ ਆਪਣੇ ਕੋਲੇ ਦੋ ਸਾਥੀ ਇੱਕ ਇਹੋ ਜਿਹੇ ਆ, ਬਾਈ ਬੇਅੰਤ ਤੇ ਇਧਰੋਂ ਬਾਈ ਧਾਲੀਵਾਲ ਸਾਹਿਬ, ਜਿਨ੍ਹਾਂ ਨੇ ਮਟਿਓਰ 350 ਨਵਾਂ ਕਢਾਇਆ ਤੇ ਪਹਿਲੀ ਰਾਈਡ ਤੇ ਸ਼ਾਇਦ ਇੱਥੇ ਲੈ ਕੇ ਆਏ ਹੈ।
ਮੱਠੀਆਂ ਲਿਆਉਣੀਆਂ ਥੋੜ੍ਹੇ।
ਹਾਂਜੀ।
ਤੇ ਅੱਜ ਬਹੁਤ ਖੁਸ਼ੀ ਦੀ ਗੱਲ ਹੈ। ਉਸ ਤੋਂ ਵੱਡੀ ਖੁਸ਼ੀ ਸਾਨੂੰ ਇਹ ਹੈ ਵੀ ਸਾਨੂੰ ਹੁਣ ਕੋਈ ਫਿਕਰ ਨਹੀਂ, ਪਾਰਟੀ ਸ਼ਾਰਟੀ ਸਾਰਾ A to Z ਇਹਨਾਂ ਵੱਲੋਂ ਹੈ। ਹੋਰ ਤੇ ਬਾਈ ਜੀ ਹੱਸ ਕੇ ਸਾਰ ਤਾਂ ਬੋਲਿਆ ਕੋਈ ਨਹੀਂ, ਐ ਕਹਿ ਦਿਓ ਪੰਜਾਬੀ ਨੂੰ ਫਿਕਰ ਨਾ ਕਰਿਓ, ਕਰਿਓ ਭਾਵੇਂ ਕੁਛ ਨਾ।
ਆਏ ਨੀ ਪਰਵਾਹ ਕਰਦਾ।
ਨਹੀਂ, ਗੱਲ ਹੀ ਕੋਈ ਨਹੀਂ ਜੀ, ਕੋਈ ਚੱਕਰ ਹੀ।
ਇੱਧਰ ਬਾਈ ਕੋਟਕਪੂਰੇ ਵਾਲੇ ਮਨਜਿੰਦਰ ਜੀ, ਬਾਂਸਲ ਸਾਹਿਬ ਨੂੰ ਤੁਸੀਂ ਜਾਣਦੇ ਹੋ, ਕਵਿਤਾ ਪੜ੍ਹ ਕੇ ਸੁਣਾਉਂਦਾ ਹੁੰਦਾ ਹੈ ਪੈਗ ਜਿਹਾ ਲਾ ਕੇ।
ਮਨਜਿੰਦਰ ਜੀ।
ਬਰਾੜ ਸਾਹਿਬ, ਅੱਛਾ,
ਅੱਜ ਵੀ ਸੁਣਾਵਾਂਗੇ।
ਬਾਘੇ ਪੁਰਾਣੇ ਦੇ ਮਹਾਨ ਕਵੀ।
ਗੈਬੀ ਸ਼ਰਮਾ ਜੀ, ਬੇਅੰਤ ਜੀ ਤੇ ਬਠਿੰਡੇ ਦੇ ਸਾਥੀ, ਸਾਰਾ ਗਰੁੱਪ ਰੈਡੀ ਹੋ ਗਿਆ।
ਸਤਵਿੰਦਰ।
ਲੈ ਮਾਰ ਦਿਓ ਤਾੜੀਆਂ ਫਿਰ।
ਲਓ ਜੀ, ਲਵਾਸ
ਵਾਹ ਜੀ, ਸਪੀਤੀ ਟਰੁੱਪ, ਕਮਾ ਕਿਆ ਬਾਤ ਹੈ ਯਾਰ, ਕਮਾਲ ਹੀ ਹੋਈ ਪਈ ਹੈ। ਇਹ ਬਣੂਗੀ, ਲੱਗਣਗੇ ਰੰਗ ਹਨਾ।
ਤੁਸੀਂ ਇੱਕ ਦੂਜੇ
ਲੋ ਵੀ ਸਾਥੀਓ, ਆਪਾਂ ਪਹੁੰਚ ਗਏ Dholbaha dam. ਪਿਛਲੇ ਕੁਝ ਦਿਨ ਪਹਿਲਾਂ ਆਪਾਂ ਆਏ ਸੀ Nara dam ਤੇ ਹੁਣ ਆਪਾਂ ਪਹੁੰਚੇ ਹਾਂ Dholbaha dam. ਹੁਸ਼ਿਆਰਪੁਰ ਦੇ ਵਿੱਚ ਕਾਫੀ ਡੈਮ ਨੇ ਤੇ ਬਹੁਤ ਸੋਹਣੀਆਂ ਸੋਹਣੀਆਂ ਲੋਕੇਸ਼ਨਾਂ ਹੁਸ਼ਿਆਰਪੁਰ ਦੇ ਵਿੱਚ ਹੈਗੀਆਂ, ਜਿਹੜੀਆਂ ਤੁਹਾਨੂੰ ਕੱਲੀ ਕੱਲੀ ਕਰਕੇ ਵਿਖਾਵਾਂਗੇ। ਤੇ ਆਪਾਂ ਅੱਜ ਆਏ ਸੀ ਘੁਮੱਕੜੀ ਮੀਟਿੰਗ ਤੇ, ਜਿਹੜੀ ਕੂਕਾਨੇਤ ਦੇ ਜੰਗਲਾਂ 'ਚ ਹੋ ਰਹੀ ਹੈ ਪੰਜਵੀਂ ਘੁਮੱਕੜੀ ਮੀਟਿੰਗ। ਤੇ ਇੱਥੇ ਹੁਣ ਆਪਾਂ ਜਾਂਦੇ ਜਾਂਦੇ Dholbaha dam ਵੇਖ ਕੇ ਜਾਣਾ ਹੈ। ਆਜੋ ਫਿਰ ਤੁਹਾਨੂੰ ਵੀ ਦਿਖਾਉਣੇ ਆ। ਲਓ ਵੀ ਸਾਥੀਓ, ਜਾ ਰਹੇ ਨੇ ਆਪਣੇ ਬੰਦੇ Dholbaha dam ਵੇਖਣ। ਲਓ ਵੀ ਹੋ ਗਏ ਸਾਥੀ ਕ੍ਰਾਸ। ਲਓ ਵੀ ਦੋਸਤੋ, Dholbaha dam ਤੁਸੀਂ ਦੇਖ ਰਹੇ ਹੋ ਹੁਸ਼ਿਆਰਪੁਰ ਦੇ ਵਿੱਚ। ਦੋਸਤੋ, ਆਪਣੇ ਪੰਜਾਬ ਹੁਸ਼ਿਆਰਪੁਰ ਦੇ ਵਿੱਚ ਬਹੁਤ ਸਾਰੀਆਂ ਲੋਕੇਸ਼ਨਾਂ ਹੈਗੀਆਂ ਜਿਹੜੀਆਂ ਵੇਖਣ ਯੋਗ ਹੈ। ਬਹੁਤ ਸੋਹਣੀਆਂ ਸੋਹਣੀਆਂ ਰਮਣੀਕ ਥਾਵਾਂ ਇੱਥੇ ਮੌਜੂਦ ਨੇ, ਪਰ ਸਾਨੂੰ ਆਪਣੇ ਪੰਜਾਬ ਬਾਰੇ ਹਜੇ ਪ੍ਰੋਪਰ ਪਤਾ ਨਹੀਂ ਹੈਗਾ। ਲਓ ਵੀ ਸਾਥੀਓ, ਇਹ Dholbaha dam ਹੈ, ਜਿਹੜਾ ਇੱਕ ਪੁਰਾਤਨ ਪੰਜਾਬ ਦਾ ਸਭ ਤੋਂ ਪੁਰਾਣਾ ਸਥਾਨ ਹੈ। ਇੱਥੋਂ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਸੱਭਿਅਤਾਵਾਂ ਦੇ ਨਾਲ ਸੰਬੰਧਿਤ ਕਈ ਇੱਥੋਂ ਖੁਦਾਈ ਦੇ ਟਾਈਮ ਚੀਜ਼ਾਂ ਨਿਕਲੀਆਂ, ਜਿਨ੍ਹਾਂ ਦਾ ਇੱਕ ਸਪੈਸ਼ਲ ਮਿਊਜ਼ੀਅਮ ਇੱਥੇ ਬਣਿਆ ਹੋਇਆ ਹੈ। ਉਹ ਮਿਊਜ਼ੀਅਮ ਵੀ ਤੁਹਾਨੂੰ ਵਿਖਾਵਾਂਗੇ ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਇੱਥੋਂ ਨਿਕਲੀਆਂ ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਇੱਕ ਵਾਰ ਤੁਸੀਂ ਦੇਖੋ ਉਹ ਡੈਮ, ਉਹ ਅੱਗੇ ਤੱਕ ਦੋਸਤੋ ਇਹ ਡੈਮ ਬਣਿਆ ਹੋਇਆ ਆ, ਦੇਖ ਸਕਦੇ ਹੋ ਤੁਸੀਂ। Dholbaha dam ਦਾ ਸੰਬੰਧ ਜਾਂ ਢੋਲਬਾਹਾ ਪਿੰਡ ਦਾ ਸੰਬੰਧ ਪੱਥਰ ਯੁੱਗ ਦੇ ਨਾਲ ਮੰਨਿਆ ਜਾਂਦਾ। ਸ਼ਿਵਾਲਿਕ ਦੀਆਂ ਪਹਾੜੀਆਂ ਦੀਆਂ ਜਿਹੜੀਆਂ ਜੜ੍ਹਾਂ ਜਾਂ ਪੈਰਾਂ ਦੇ ਵਿੱਚ ਵਸਿਆ ਹੋਇਆ ਪਿੰਡ ਢੋਲਬਾਹਾ, ਜ਼ਿਲ੍ਹਾ ਹੁਸ਼ਿਆਰਪੁਰ, ਤੇ ਇਹ ਬਣਿਆ ਹੋਇਆ Dholbaha dam. ਬਹੁਤ ਸੋਹਣੀ ਲੋਕੇਸ਼ਨ ਦੋਸਤੋ। ਇਸ ਪਿੰਡ ਦਾ ਜਦੋਂ ਸੰਬੰਧ ਪੱਥਰ ਯੁੱਗ ਨਾਲ ਦੱਸਿਆ ਜਾਂਦਾ ਤਾਂ ਇਹ ਕਹਿੰਦੇ ਭਾਰਤ ਦੀ ਸਭ ਤੋਂ ਪੁਰਾਣੀਆਂ ਲੋਕੇਸ਼ਨਾਂ ਵਿੱਚੋਂ ਇੱਕ ਲੋਕੇਸ਼ਨ ਹੈ, ਜਿੱਥੋਂ ਬਹੁਤ ਸਾਰੇ ਪੱਥਰ ਯੁੱਗ ਨਾਲ ਸੰਬੰਧਿਤ ਜਿਹੜੀਆਂ ਉਹ ਵਸਤਾਂ ਖੋਜੀਆਂ ਗਈਆਂ, ਜਿਨ੍ਹਾਂ ਦਾ ਕਿ ਮਿਊਜ਼ੀਅਮ ਪ੍ਰੋਪਰ ਬਣਿਆ ਹੋਇਆ ਤੇ ਉਹ ਜਿਹੜੀਆਂ ਖੁਦਾਈ ਦੌਰਾਨ ਨਿਕਲੀਆਂ ਹੋਈਆਂ ਚੀਜ਼ਾਂ ਇੱਥੇ ਸਾਂਭ ਕੇ ਰੱਖੀਆਂ ਹੋਈਆਂ ਦਿਖਾਵਾਂਗੇ। ਲਓ ਵੀ ਦੋਸਤੋ, ਆਪਣੀ ਐਂਟਰੀ ਢੋਲਬਾਹਾ ਘੁਮੱਕੜੀ ਲੋਕੇਸ਼ਨ ਨੂੰ ਜਾਂਦੀ ਹੋਏ ਪਾਣੀ ਭਰੇ ਜੰਗਲ ਕੂਕਾਨੇਤ ਦੇ ਰਸਤੇ ਤੇ ਹੋ ਰਹੀ ਹੈ ਤੇ ਇਸ ਤੋਂ ਅੱਗੇ 5-7 ਕਿਲੋਮੀਟਰ ਇਹ ਰਸਤਾ ਪਾਣੀ ਨਾਲ ਭਰਿਆ ਹੋਇਆ ਤੁਸੀਂ ਵੇਖੋਗੇ। ਇੱਥੋਂ ਦੀ ਐਂਟਰੀ ਫੀਸ ਪਰ ਬਾਈਕ 100 ਰੁਪਈਆ ਐਂਡ ਕਾਰ ਦੀ 300 ਰੁਪਈਆ ਹੈ, ਪਰ ਘੁਮੱਕੜੀ ਮੀਟਿੰਗ 'ਤੇ ਜਾਣ ਵਾਲਿਆਂ ਦੀ ਕੋਈ ਫੀਸ ਨਹੀਂ। ਅਤੇ ਇਹ ਰਸਤਾ ਬਹੁਤ ਹੀ ਰੋਮਾਂਚਕਾਰੀ ਲੋ ਵੀ ਸਾਥੀਓ, ਆਹ ਰਸਤਾ ਅੱਗੇ ਜਾਂਦਾ ਜੰਗਲ ਦਾ ਤੇ ਪਾਣੀ ਨਾਲ ਭਰਿਆ ਹੋਇਆ। ਇਹ ਰਸਤਾ ਅੱਗੇ ਜਾਂਦਾ ਘੁਮੱਕੜੀ ਮੀਟਿੰਗ ਜਿੱਥੇ ਹੋ ਰਹੀ ਹੈ ਪੰਜਵੀਂ ਘੁਮੱਕੜੀ ਮੀਟਿੰਗ ਕੂਕਾਨੇਟ ਦੇ ਜੰਗਲ। ਉਹ ਸਾਹਮਣੇ ਦੇਖ ਸਕਦੇ ਹੋ ਤੇ ਪੂਰਾ ਪਾਣੀ ਭਰਿਆ ਹੋਇਆ ਤੇ ਸਾਰੇ ਬਾਈਕ ਤਿਆਰ। ਕਈ ਸਾਥੀਆਂ ਨੇ ਪਾ ਲਈਆਂ ਚੱਪਲਾਂ ਤੇ ਕਈ ਹਜੇ ਉਹੀ ਹੈ, ਵੇਖਦੇ ਕੀ ਬਣਦਾ। ਚਲੋ ਵੀ ਸਾਥੀਓ, ਕੂਕਾਨੇਟ ਦੇ ਜੰਗਲਾਂ ਨੂੰ ਜਿੱਥੇ ਘੁਮੱਕੜੀ ਮੀਟਿੰਗ ਹੋ ਰਹੀ ਹੈ ਉਹ ਰਸਤਾ ਜਾਂਦਾ ਹੋਇਆ।
ਲਓ ਵੀ।
ਤੇ ਉਹ ਸਾਹਮਣੇ ਦੇਖ ਰਹੇ ਹੋ ਤੁਸੀਂ Biker ਗਰੁੱਪ ਫਰੀਦਕੋਟ, ਜੀਰਾ, ਬਠਿੰਡਾ, ਇਹ ਸਾਰੇ Biker ਆ ਰਹੇ ਨੇ। ਕਿਆ ਬਾਤ ਹੈ, ਨਜ਼ਾਰੇ ਵੱਖਰੇ ਨੇ। ਪੰਜਵੀਂ ਘੁਮੱਕੜੀ ਮੀਟਿੰਗ ਦੇ ਨਜ਼ਾਰੇ ਸਿਰਾ ਨੇ ਸਿਰਾ। ਉਹ ਬੱਲੇ ਬਾਂਸਲ ਸਾਹਿਬ, ਉਹ ਪਿੱਛੇ ਰਹਿ ਗਏ ਬਾਈਕ ਆਪਣੇ ਵੀ। ਵਾਹ ਜੀ ਵਾਹ ਵਾਹ। ਚੱਲ ਬਾਈ ਤੂੰ ਲਾਉਣਾ ਨੀਗਾ। ਉਹ ਬੱਲੇ ਬੱਲੇ ਬੱਲੇ, ਪੰਜਵੀਂ ਘੁਮੱਕੜੀ ਮੀਟਿੰਗ ਤੇ ਜਾਂਦੇ ਹੋਏ Biker ਜਿੰਦਾਬਾਦ। ਵਾਹ ਜੀ ਵਾਹ ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ ਸ਼ਰਮਾ ਜੀ। ਉਹ ਬੱਲੇ ਬੱਲੇ ਬੱਲੇ, ਆਉਂਦਾ ਜੀ ਆਪਣਾ ਘੋੜਾ। ਲੈ ਜੀ ਰਾਜ ਬਰਾੜ। ਉਹ ਬੱਲੇ ਬੱਲੇ ਬੱਲੇ, ਆਇਆ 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 ਆਇਆ।
ਆਓ ਜੀ।
ਆਉਂਦੀ ਗੱਡੀ ਇੱਕ।
ਵਾਹ ਜੀ ਵਾਹ। ਆਪਣੇ ਗਗਨ ਭਾਜੀ ਸੁਖਦੀਪ ਸਿੰਘ ਹੁਣੀ ਪਹੁੰਚ ਗਏ ਨੇ ਸਾਡੇ ਕੋਲ।
ਹਾਂ।
ਤੇ ਪਹਿਲਾਂ ਤਾਂ ਅਸੀਂ ਇੱਥੇ ਜਿਹੜੀ ਆਪਣੀ ਪਾਰਕਿੰਗ ਉੱਥੇ ਇਹਨਾਂ ਦਾ ਮਾਨ ਸਨਮਾਨ ਸਤਿਕਾਰ ਕਰਨ ਡਏ ਆ। ਜੀ ਆਇਆਂ ਨੂੰ ਇਹਨਾਂ ਨੂੰ ਕਹਿ
ਹੂੰ।
Thank you sir.
ਤੇ ਚਾਹ ਪਾਣੀ ਪਿਆਓ ਇਹਨਾਂ ਨੂੰ, ਰੋਟੀ ਪਾਣੀ ਛਕਾਓ ਤੇ ਟੈਂਟ ਲਵਾਓ ਇਹਨਾਂ ਦਾ, ਤੁਹਾਡੇ ਕੋਲ ਭੇਜਣ ਲੱਗਾ ਮੈਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਆ ਮੁੰਡਿਆ ਵਾਹ, ਉਹ ਤੇਰੇ ਅੰਦਰ ਅੰਦਰ ਲੈ ਜਾ।
ਭਾਈ ਤੁਹਾਡੀ ਡਿਊਟੀ ਕਰਨੀ ਇੱਥੇ ਤੁਸੀਂ ਟੈਂਟ ਲਾਏ ਨਹੀਂ ਕੱਲ੍ਹ?
ਲਓ ਬਈ, ਪਹੁੰਚ ਗਿਆ ਬਠਿੰਡਾ ਗਰੁੱਪ।
ਮੇਰਾ ਤਾਂ ਲੱਗਾ। ਤੁਸੀਂ ਲਾ ਲਓ।
ਇਹ ਲੇਟ ਕਿਉਂ ਹੋ ਗਏ ਤੁਸੀਂ ਬੰਦੇ ਸਾਰੇ?
ਇਹ ਲੇਟ ਜਿਨ੍ਹਾਂ ਦੇ ਹੱਥ ਕੈਮਰਾ ਉਹਨਾਂ ਨੇ ਕਰਾਇਆ।
5 ਵਜੇ ਦੀ ਤੁਸੀਂ ਲੋਕੇਸ਼ਨ ਪਾਈ ਵੀ ਹੈ, ਤੁਰੇ ਤੇ ਪਹੁੰਚੇ ਤਾਂ 4 ਵਜੇ ਆ। ਹਾਂ, ਉਹ ਬੜਾ ਔਖਾ ਨਾਂ ਲੱਭਿਆ ਆਪਣਾ।
ਗੁਰਜੀਤ ਸਿੰਘ ਸੈਣੀ ਸਾਹਿਬ।
ਨਾਂ ਨਹੀਂ ਲੱਭਦਾ ਮੋਟਾ ਨਾਲ।
ਨਾਂ ਲਿਖਿਆ।
ਇਹ ਮਾੜਾ ਜਿਹਾ ਚੱਕੀਆਂ ਉਂਗਲ ਜੀ।
ਨਹੀਂ ਪਾਉਣੀ। ਤਾੜੀਆਂ ਤਾੜੀਆਂ
ਵਾਲਿਆ। ਲਓ ਜੀ, ਟੈਂਟ ਟੁੰਟ ਸਜੇ ਹੋਏ ਆ ਪੂਰੇ ਘੁਮੱਕੜੀ ਮੀਟਿੰਗ ਤੇ। ਦੇਖਦੇ ਆਪਾਂ ਫਿਰ ਪਹਿਲਾਂ ਖਾਣਾ ਖੁਣਾ ਖਾ ਲਈਏ, ਫਿਰ ਦਿਖਾਉਣੇ ਤੁਹਾਨੂੰ। ਲਓ ਜੀ, ਬੰਦੇ ਖਾਣਾ ਖਾ ਕੇ ਟੈਂਟ 'ਚ ਵੜੇ ਬੈਠੇ ਆ, ਲੋਕ ਤਾਂ ਤੁਰ ਕੇ ਹਾਜ਼ਮਾ ਕਰਦੇ ਆ ਕਿ ਬੈਠ ਕੇ ਹਾਜ਼ਮਾ ਹੁੰਦਾ। ਹਾਂਜੀ, ਆ ਜਾਓ ਫਿਰ ਸਟੇਜ ਤੇ।
ਹਾਂ, ਬਸ ਆ ਗਈ, ਬਸ।
ਠੀਕ ਹੈ ਜੀ।
ਤੇ ਉਧਰੋਂ ਵੇਲ ਹੁੰਦੀ ਹੈ ਇੱਧਰ ਆ ਜਾਈਦਾ, ਇੱਧਰੋਂ ਵੇਲ ਹੁੰਦੀ ਹੈ ਉੱਧਰ ਵਗ ਜਾਈਦਾ ਜੀ। ਸਤਿ ਸ਼੍ਰੀ ਅਕਾਲ।
ਤੇ ਬਾਕੀ ਸੋਸ਼ਲ ਮੀਡੀਆ ਦੇ ਜ਼ਰੀਏ ਘੁਮੱਕੜ ਸਾਥੀਆਂ ਨਾਲ ਜੁੜੇ ਹਾਂ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬੇਅੰਤ ਸਿੰਘ ਆ, ਪਿੰਡ ਸੀਵੀਆਂ, ਜ਼ਿਲ੍ਹਾ ਬਠਿੰਡਾ ਜੀ। ਤੇ ਬਾਈ ਨਾਲ ਆਈ ਘੁਮੱਕੜ ਮਿਲਣੀਆਂ ਤੇ ਆਉਂਦੇ ਆਉਂਦੇ ਅਸੀਂ ਵੀ ਘੁੰਮਣਾ ਸ਼ੁਰੂ ਕਰਤਾ। ਵੈਸੇ ਪਹਿਲਾਂ ਘੁੰਮਦੇ ਹੁੰਦੇ ਸੀ, ਉਸ ਤੋਂ ਬਾਅਦ ਵਿਆਹ ਹੋ ਗਿਆ, ਥੋੜਾ ਜਿਹਾ ਵਿਰਾਮ ਹੋ ਗਿਆ ਵਿੱਚ। ਹੁਣ ਫੇਰ ਸ਼ੁਰੂ ਕੀਤਾ ਨਾਰਮਲ ਜੇ ਹੋ ਗਿਆ।
ਮਨਾਮ ਨੂੰ ਕੇ।
ਮਨੀਕਰਨ ਸਾਹਿਬ, ਹੇਮਕੁੰਟ ਸਾਹਿਬ, ਉੱਥੋਂ ਸਾਡੀ ਘੁਮੱਕੜੀ ਸ਼ੁਰੂ ਹੋਈ ਹੈ ਜੀ। ਹੌਲੀ ਹੌਲੀ ਪਹਾੜਾਂ ਨਾਲ ਪਿਆਰ ਵੱਧਦਾ ਗਿਆ। ਰਣਜੀਤ ਵੀਰ ਮਿਲਿਆ ਮੇਰਾ ਬਰਵਾਲੀ ਤੋਂ, ਇਹ ਡਿਪਾਰਟਮੈਂਟ 'ਚ ਮਿਲਿਆ ਸੀ ਸਾਨੂੰ, ਇੰਨਾ ਪਿਆਰ ਵੱਧ ਗਿਆ। ਹੁਣ ਅਸੀਂ ਜਿੱਥੇ ਜਾਂਦੇ ਹਾਂ ਇਕੱਠੇ ਹੀ ਜਾਂਦੇ ਹਾਂ ਤੇ ਚਾਰ ਘੁਮੱਕੜ ਮਿਲਣੀਆਂ ਨੇ ਜਿਹੜੀਆਂ ਅਸੀਂ ਅਟੈਂਡ ਕਰੀਆਂ।
ਵੱਡੀ ਗਿਣਤੀ ਦੇ ਵਿੱਚ ਸਾਰੇ ਘੁਮੱਕੜ ਦੋਸਤਾਂ ਨੂੰ ਇੱਥੇ ਆਉਣ ਤੇ ਬਹੁਤ ਧੰਨਵਾਦ ਉਹਨਾਂ ਦਾ, ਜੀ ਆਇਆਂ ਨੂੰ ਆ। ਤੇ ਮੇਰਾ ਨਾਮ ਹਰਚਰਨ ਸਿੰਘ ਚੋਹਲਾ, ਹਰਚਰਨ ਚੋਹਲਾ ਕਰਕੇ ਸਾਰੇ ਦੋਸਤ ਜਾਣਦੇ ਆ।
ਸਾਰਿਆਂ ਨੂੰ। ਮੇਰਾ ਨਾਮ ਗੁਰਪ੍ਰੀਤ ਸਿੰਘ ਚੌਹਾਨ ਹੈ ਤੇ ਮੈਂ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧ ਰੱਖਦਾ। ਪੇਸ਼ੇ ਵਜੋਂ ਵਕੀਲ ਹਾਂ ਤੇ ਪਿਛਲੇ 15 ਕੁ ਸਾਲਾਂ ਤੋਂ ਇਸ ਪਾਸੇ ਹੈਗਾ। ਪਹਿਲਾਂ ਖੇਤੀਬਾੜੀ ਦਾ ਸ਼ੌਂਕ ਸੀਗਾ, ਜਦੋਂ ਦੇ ਇਸ ਪਾਸੇ ਆ ਕੇ ਖੇਤੀਬਾੜੀ ਛੁੱਟ ਗਈ ਤੇ ਹੁਣ ਨਾਲ ਨਾਲ ਘੁਮੱਕੜੀ ਜਿਹੜੀ ਚਾਲੂ ਆ ਤੇ ਲੱਗਦਾ ਚਾਲੂ ਰਹੂਗੀ। ਬਹੁਤ ਧੰਨਵਾਦ।
ਮੇਰਾ ਨਾਮ ਪਵਨ ਵਿਸ਼ਿਸ਼ਟ ਹੈ ਜੀ, ਮੈਂ ਬਠਿੰਡੇ ਤੋਂ ਬਿਲੋਂਗ ਕਰਦਾ ਗਾ ਤੇ ਪ੍ਰੋਫੈਸ਼ਨ ਵਜੋਂ ਮੈਂ ਅਮਰੀਕਾ 'ਚ ਲੀਕਰ ਸਟੋਰ ਤੇ ਜੌਬ ਕਰਦਾ ਗਾ ਤੇ ਘੁੰਮਣ ਫਿਰਨ ਦਾ ਸ਼ੌਂਕ ਹੈ। Thank you.
ਸਾਰੇ ਘੁਮੱਕੜ ਵੀਰਾਂ ਨੂੰ ਸਤਿ ਸ੍ਰੀ ਅਕਾਲ। ਨਾਮ ਰਾਜਵਿੰਦਰ ਸਿੰਘ, ਪਿੰਡ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਟਰੈਕਿੰਗ ਕਰਨ ਦਾ ਸ਼ੌਂਕ ਪਾਲ ਰੱਖਿਆ ਤੇ ਸਾਈਕਲ ਚਲਾਉਣ ਦਾ ਵੀ ਪਾਲ ਰੱਖਿਆ।
ਵਾਹ ਜੀ ਵਾਹ, ਬਹੁਤ ਵਧੀਆ, ਬਹੁਤ ਵਧੀਆ, ਟੂ the point.
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਸਰਬਜੀਤ ਕੌਰ, ਬੇਸਿਕਲੀ ਮੈਂ ਹਰਿਆਣਾ ਤੋਂ ਬਿਲੋਂਗ ਕਰਦੀ ਹਾਂ, ਜ਼ਿਲ੍ਹਾ ਕੈਥਲ, ਪਿੰਡ ਸਾਡਾ ਹਾਬੜੀ ਹੈ ਤੇ ਮੈਂ ਇਸ time Government College of Physical Education Patiala ਵਿਖੇ ਬਤੌਰ ਅਸਿਸਟੈਂਟ ਪ੍ਰੋਫੈਸਰ ਕੰਮ ਕਰ ਰਹੀ ਹਾਂ।
ਇਹ ਖੁਸ਼ੀ ਹੈ ਨਾ, ਬਹੁਤ ਵਧੀਆ ਹੈ ਨਾ ਤੇ ਜੀ ਆਇਆਂ ਨੂੰ welcome, ਜਿਹੜੇ ਮਰਜ਼ੀ ਆਓ ਸਰ, ਹੈ ਨਾ।
ਹੈ ਨਾ? ਨਹੀਂ ਡਾਕਟਰ ਸਾਹਿਬ, ਡਾਕਟਰ ਸਾਹਿਬ ਆਏ ਹੋ। ਚਲੋ ਹੈ ਨਾ, ਮਤਲਬ ਮੈਨੂੰ ਇੰਨਾ ਚੰਗਾ ਲੱਗਾ ਨਾ ਵੀ ਇੰਨੇ ਮੇਰੇ ਪਿੰਡ ਚ ਆਏ ਬੰਦੇ, ਇੰਨਾ ਖੁਸ਼ੀ ਹੈ ਨਾ।
ਮੈਂ ਕਿੱਧਰ ਹੈ ਉਹ ਮੈਂ ਕੋਲੇ ਖੜਾ।
ਲੇਕਿਨ ਮੇਰਾ ਅੱਗੇ ਵੀ ਦੇਖੋ ਨਾ ਭਵਿੱਖ ਕਿਆ ਹੈ, ਮਤਲਬ ਮੇਰੇ ਪਿੰਡ ਨੂੰ ਸੜਕਾਂ ਵੀ ਚਾਹੀਦੀਆਂ।
Writer, government teacher, SS master. ਮੇਰਾ ਜ਼ਿਲ੍ਹਾ ਹੈਗਾ ਸ਼ਹੀਦ ਭਗਤ ਸਿੰਘ ਨਗਰ।
ਤਕਦੀਰ ਤਾਂ ਸਾਡੀ ਸੌਕਣ ਸੀ, ਤਦਬੀਰਾਂ ਸਾਥੋਂ ਨਾ ਹੋਈਆਂ, ਨਾ ਝੰਗ ਛੁੱਟਿਆ ਨਾ ਕੰਨ ਪਟੇ, ਤੇ ਝੁੰਡ ਲੰਘ ਗਿਆ ਇੰਜ ਹੀਰਾਂ ਦਾ। ਤੇ ਸਾਡੇ ਬਹੁਤਿਆਂ ਦਾ ਐਂ ਸੋਚਦੇ ਸੋਚਦੇ ਲਾਈਫ ਦੇ ਵਿੱਚ ਝੁੰਡ ਲੰਘ ਜਾਂਦਾ, ਉਦੋਂ ਨੂੰ ਦੇਰ ਹੋ ਚੁੱਕੀ ਹੈ। ਸੋ ਇਹ ਤਾਂ ਵਿੱਚੇ ਉਹ ਬਾਈ ਦੱਸ ਕੇ ਗਿਆ ਮੇਰਾ ਵਿਆਹ ਹੋ ਗਿਆ, ਤੇ ਉਹਨੇ ਹਿੰਮਤ ਕੀਤੀ ਹੈ ਵਿਆਹ ਦੇ ਵਿੱਚੋਂ ਵੀ, ਚਲੋ ਕਿਸੇ ਹਿਸਾਬ ਨਾਲ ਮਿੰਨਤ ਤਰਲਾ ਕੀਤਾ, ਉਹਨੂੰ ਮਨਾਇਆ, ਜੋ ਮਰਜ਼ੀ ਕੀਤਾ, ਪੈਰੀਂ ਹੱਥ ਲਾਏ, ਉਹ ਚਲੋ ਸਾਰੇ ਲਾਉਣੇ ਆਪਾਂ, ਉਸ ਹਿਸਾਬ ਨਾਲ ਉਹਨੇ ਮਤਲਬ ਉਸ ਗੱਲ ਚੋਂ ਨਿਕਲਿਆ ਬਾਹਰ, ਉਹਨੂੰ ਸਲਾਮ ਕਰਦੇ ਆਪਾਂ। ਤੇ ਮੈਂ Sukhdeep Singh Dhillon, traveller Sukhdeep Dhillon, social media, ਜ਼ਿਲ੍ਹਾ ਬਠਿੰਡਾ। ਹਰ ਵਕਤ ਚੰਗੇ ਸਾਥੀਆਂ ਦੇ ਨਾਲ ਘੁੰਮਣਾ ਮੈਨੂੰ ਪਸੰਦ ਹੈ।
ਮੇਰਾ ਨਾਮ ਗੁਰਜੀਤ ਸਿੰਘ ਬਿੱਟੂ ਹੈ ਜੀ ਤੇ ਮੈਂ ਰਾਜਪੁਰੇ ਤੋਂ, ਜ਼ਿਲ੍ਹਾ ਪਟਿਆਲਾ। ਤੇ ਕੁਛ ਕੁ ਸਾਥੀ ਜਾਣਦੇ ਨੇ, ਬਾਕੀ ਅਣਜਾਣ ਨੇ। ਤੇ ਜਿਹੜੇ ਅਣਜਾਣ ਨੇ ਉਹਨਾਂ ਨੂੰ ਜਾਣਨ ਲਈ ਆਏ ਆ, ਤੇ ਜਿਹੜੇ ਜਾਣਦੇ ਨੇ ਉਹਨਾਂ ਲਈ ਜਾਣ ਪਛਾਣ ਹੋਰ ਵਧਾਉਣ ਲਈ ਆਏ ਆ। ਠੀਕ ਹੈ, ਸ਼ੁਕਰੀਆ ਜੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਮਰਿੰਦਰ ਸਿੰਘ, ਮੈਂ ਆਪਣੇ ਕਿੱਤੇ ਵਜੋਂ ਸੋਲਰ ਦਾ ਕੰਮ ਕਰਦਾ ਤੇ ਆ ਵੀਰ ਜੀ ਅਸੀਂ ਦੋਨੋਂ ਇਕੱਠੇ ਕੰਮ ਕਰਦੇ ਹਾਂ। ਇਹਨਾਂ ਦੀ ਬਦੌਲਤ ਪੜ੍ਹਨ ਵੇਲੇ ਬਹੁਤ ਸ਼ੌਂਕ ਸੀ ਘੁੰਮਣ ਫਿਰਨ ਦਾ, ਕੰਮਾਂ ਕਾਰਾਂ 'ਚ ਪੈ ਕੇ ਘੁੰਮਣ ਦਾ ਸ਼ੌਂਕ ਖਤਮ ਹੋ ਗਿਆ ਔਰ ਦੁਬਾਰਾ ਜਾਗਿਆ ਵੀਰ ਜੀ ਦੇ ਨਾਲ ਅੱਜ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਨਾਂ ਗੁਰਸੇਵਕ ਸਿੰਘ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ। ਸੋਸ਼ਲ ਮੀਡੀਆ ਮੇਰਾ ਗੁਰਬਰਾੜ ਬਲੌਗਸ ਦੇ ਨਾਂ ਤੇ ਆ ਤੇ ਕਿੱਤਾ ਖੇਤੀਬਾੜੀ ਤੇ as a gym trainer job ਕਰ ਰਿਹਾ ਮੈਂ ਪਿਛਲੇ 5 ਸਾਲਾਂ ਤੋਂ। ਤੇ ਘੁੰਮਣ ਫਿਰਨ ਦਾ ਸ਼ੌਂਕ ਬਹੁਤ ਪਹਿਲਾਂ ਤੋਂ ਸੀਗਾ ਤੇ ਜਿਹੜਾ ਕਿ ਪੈਸੇ ਕਰਕੇ ਜਿਵੇਂ ਪਹਿਲਾਂ ਹੀ ਇੱਕ ਬਾਈ ਨੇ ਕਿਹਾ ਸੀ ਕਿ ਪੂਰਾ ਨਹੀਂ ਹੋਇਆ ਸੀ, ਤੇ ਹੁਣ ਆਪਦੇ ਵੱਲ 4 ਰੁਪਏ ਜੋੜਨ ਲੱਗ ਗਏ ਆ ਤੇ ਘੁੰਮ ਲੈਂਦੇ ਆ ਥੋੜਾ।
ਆਹ ਦੇਖ ਲਓ,
ਅੱਗੇ ਵੀ ਜ਼ੋਰ ਹੈ।
ਆਹ ਦੇਖ ਲਓ, ਵੱਡੇ ਘੁਮੱਕੜ ਲੱਗੇ ਸੀਗੇ, ਖੰਭ ਅੜ ਗਿਆ।
ਇਹ ਭੁੱਕੜ ਨੇ ਜੀ, ਇਹਨਾਂ ਦਾ ਖੰਭ ਅੜ ਗਿਆ,
ਖੰਭ ਅੜ ਗਿਆ।
ਜਾਣ ਪਛਾਣ ਜ਼ਰੂਰੀ ਆ, ਪਤਾ ਲੱਗ ਜਾਂਦਾ ਬੰਦਾ ਕਿਹੜੇ ਇਲਾਕੇ ਚੋਂ ਆਇਆ। ਬਾਕੀ ਇੱਥੇ ਬਿਰਾਜਮਾਨ ਹੋ ਜਾਣਾ।
ਆਹ ਦੇਖ ਲਓ, ਬੰਦਾ ਪਛਾਣੋ ਕਿਹੜਾ ਇਹ ਆਹ ਹੈ।
ਇਸ ਤੋਂ ਬਾਅਦ ਆਪਾਂ ਇੱਕ ਖਾਸ ਮੁੱਦੇ ਤੇ ਗੱਲਬਾਤ ਕਰਨੀ ਹੈ।
ਸਹੀ ਖੇਤੀ ਯਾਰ, ਐ ਨਾ ਕਰ।
ਤਾਂ ਜੇ ਆਪਾਂ ਸੋਚੀਏ ਤਾਂ ਮੰਗਾਂ ਸਾਰੀਆਂ ਜਾਇਜ਼ ਨੇ, ਵੱਡੇ ਵੱਡੇ ਪੋਸਟਰ ਲਾ ਕੇ ਇਹੀ ਮੰਗਾਂ ਕਿਹਾ ਸੀਗਾ ਵੀ ਅਸੀਂ।
ਕਿਵੇਂ ਟਰੈਕਿੰਗ ਕਰਕੇ ਆਉਣੀ ਹੈ?
ਦਾ ਕੀ ਮਤਲਬ ਆ ਉਹਦੇ ਵਿੱਚ? ਕਹਿਣਾ ਮਤਲਬ ਉਹਨਾਂ ਨੂੰ ਜਿਹੜੇ ਲੋਕਲ ਬਾਡੀਜ਼ ਆ ਹਨਾ, ਸਥਾਨਕ ਪੱਧਰ ਤੇ ਸਾਰੀਆਂ ਸਖਤੀਆਂ ਨੇ, ਜਿਵੇਂ ਰੂਲਜ਼ ਬਣਾਉਣੇ ਆ, ਕੋਈ ਖਨਨ ਵਗੈਰਾ ਹੁੰਦੀ ਆ ਹਨਾ, ਪਹਾੜਾਂ ਦੀ ਖੁਦਾਈ ਆਪਾਂ ਨੂੰ ਪਤਾ ਹੀ ਆ, ਘਟਨਾਵਾਂ ਜ਼ਿਆਦਾ ਹੁੰਦੀਆਂ ਜੇ ਖੁਦਾਈ ਹੋਊਗੀ। ਲਦਾਖ ਦੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਲਦਾਖੀ ਲੋਕਾਂ ਦਾ ਅਸੀਂ ਪੰਜਾਬ ਤੋਂ ਸਾਰੇ ਘੁਮੱਕੜ ਘੁੰਮਣ ਫਿਰਨ ਵਾਲੇ ਲੋਕ ਸਮਰਥਨ ਕਰਦੇ ਹਾਂ ਤੇ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਲਦਾਖ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਉਹਨਾਂ ਨੂੰ ਤੁਰੰਤ ਬਿਨਾਂ ਦੇਰ ਕੀਤੇ ਪੂਰਾ ਕੀਤਾ ਜਾਵੇ।
ਮੈਂ ਬਤੌਰ ਕੰਢੀ ਇਲਾਕੇ ਦਾ ਵਾਸੀ ਇੱਥੇ ਚਹਿਕਣ ਵਾਲੇ ਪੰਛੀਆਂ ਦੀ।